ਹਾਂ ਵੀ ਨੀਟੂ ਸ਼ਟਰ ਵਾਲਿਆ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ, ਠੀਕ ਹੈ ਜੀ।
ਕਿਵੇਂ ਲਾ ਲਿਆ ਫੋਨ ਅੱਜ?
ਵਾਹ, ਉੱਦਾਂ ਹੀ ਲਾ ਲਿਆ ਭਾਜੀ ਮੈਂ, ਕੀ ਹਾਲ ਚਾਲ?
ਬਾ ਗੋਡੇ ਘੜੀਸ ਘੜੀਸ ਕੇ ਮਰੇਗਾ। ਇੰਟਰਵਿਊ ਸੁਣ ਰਿਹਾ ਸੀਗਾ ਮੈਂ ਤੁਹਾਡੀ।
ਅੱਛਾ ਅੱਛਾ ਅੱਛਾ।
ਕੀ ਤਵਾ ਲਾ ਰਿਹਾ ਵਾਂ?
ਯਾਰ ਮੈਂ ਨੀ ਕੁਛ ਲਾ ਰਿਹਾ, ਚੱਕਰ ਇਹ ਸੀਗਾ ਮੈਨੂੰ ਨਾ ਉਹਨੇ 2 ਮਹੀਨੇ ਤੋਂ ਹੋ ਗਿਆ ਪਿਛਲੇ ਕਾਲ ਕਰਦਾ ਸੀਗਾ
ਅੱਛਾ।
ਕਿ ਮੇਰੇ ਨਾਲ ਇੰਟਰਵਿਊ ਕਰ, ਮੇਰੇ ਨਾਲ ਇੰਟਰਵਿਊ ਕਰ, ਮੇਰੇ ਨਾਲ ਇੰਟਰਵਿਊ ਕਰ।
ਹਾਂ ਠੀਕ ਆ।
ਤੇ ਮੈਂ ਭਾਜੀ ਮੈਂ ਕਿਹਾ ਚੱਲ ਠੀਕ ਹੈ ਯਾਰ, ਕਰ ਲੈਂਦੇ ਹਾਂ।
ਹਾਂ ਠੀਕ।
ਤੇ ਵੋਟਾਂ ਦੇ ਵਿੱਚ ਮੈਨੂੰ ਕਹਿੰਦਾ ਯਾਰ ਵੋਟਾਂ 'ਚ ਖੜਾ ਇੱਥੇ, ਮੈਂ ਕਿਹਾ ਹਾਂ। ਤੇ ਮੇਰੇ ਨਾਲ ਮਤਲਬ ਕਿ ਇੰਟਰਵਿਊ ਕਰ ਲਾ ਤੂੰ ਤੇ ਮੈਂ ਗੱਲ ਕਰਨੀ ਤੇਰੇ ਨਾਲ।
ਹੂੰ।
ਤੇ ਮੈਂ ਕਿਹਾ ਚੱਲ ਕਰ ਲੈਂਦੇ ਹਾਂ। ਮੈਂ ਤਾਂ ਨਾਰਮਲ ਜਿਹਾ ਬੰਦਾ ਯਾਰ, ਸਿੱਧਾ ਸਿੱਧਾ ਬੰਦਾ,
ਹੂੰ।
ਆਪਾਂ ਨੂੰ ਕਿਹੜਾ ਕੋਈ ਚੂਤ ਚਲਾਕੀ ਹੁੰਦੀ ਹੈ।
ਹੂੰ।
ਉਹ ਮੈਂ ਗਿਆ ਉੱਥੇ, ਮੇਰੇ ਨਾ ਮੈਨੂੰ ਬੇਇੱਜ਼ਤੀ ਦੀ ਮੇਰੀ ਕਿਹੜੀ ਬੜੀ ਕੀਤੀ ਬੇਇੱਜ਼ਤੀ। ਮੈਂ ਕਿਹਾ ਚੱਲ ਮੇਰੀ ਬੇਇੱਜ਼ਤੀ ਸਾਰੀ ਦੁਨੀਆ ਕਰਦੇ ਕਰ ਲੈਂਦੇ ਆ, ਇਹਨੂੰ ਵੀ ਕਰ ਲੈਂਦੇ।
ਚਲੋ ਮੈਂ ਤੈਨੂੰ ਇੱਕ ਗੱਲ ਦੱਸਾਂ, ਮੇਰੀ ਗੱਲ ਸੁਣ ਧਿਆਨ ਨਾਲ।
ਇਹਨੇ ਵੀ ਹਾਂਜੀ।
ਇੰਟਰਵਿਊ ਤਾਂ ਮੈਂ ਸਾਰੀ ਸੁਣ ਲਈ ਸੀਗੀ ਨਾ, ਬੰਦਾ ਹੈਗਾ ਬਹੁਤ ਵਧੀਆ।
ਅੱਛਾ।
ਤੇ ਮੈਂ ਮਰੀਜ਼ ਲੈ ਕੇ ਗਿਆ ਸੀ ਇੱਕ ਦੋ, ਉਹ ਗੱਲਾਂ ਨਾਲ ਹੀ ਮਰੀਜ਼ ਠੀਕ ਕਰ ਦਿੰਦਾ ਵਾ, ਚਾਹੇ ਡਾਕਟਰ ਦਾ ਦਵਾਈ ਦਵੂਈ ਹੌਸਲਾ ਦੇ ਕੇ ਨਾ।
ਹੂੰ। ਗੱਲਾਂ ਨਾਲ ਤਾਂ।
ਤੇ ਚਲੋ ਨਾਲੇ ਇੱਕ ਗੱਲ ਹੋਰ ਵੀ ਸੁਣ ਲਾ ਧਿਆਨ ਨਾਲ, ਇੱਕ ਗੱਲ ਦਾ ਖਿਆਲ ਰੱਖੀ, ਜਿਹੜੇ ਲੋਕਾਂ ਦਾ ਮਜ਼ਾਕ ਉਡਾਉਂਦੇ ਆ, ਆਪਣਾ ਮਜ਼ਾਕ ਉਡਾਉਂਦੇ ਆ, ਉਹਨਾਂ ਦੇ ਰੱਬ ਘਰੇ ਬੈਠੇ ਦੇ ਮਜ਼ਾਕ ਬਣਾ ਦਿੰਦਾ ਵਾ।
ਹੂੰ। ਹੂੰ। ਹੂੰ।
ਤੇ ਨਾਲੇ ਜਿਹੜੇ ਬੰਦੇ ਮੁੱਖ ਮੰਤਰੀ ਨੂੰ ਨਹੀਂ ਕੁਛ ਕਹਿ ਸਕਦੇ ਜਾਂ ਮੰਤਰੀਆਂ ਨੂੰ ਨਹੀਂ ਕਹਿ ਸਕਦੇ, ਉਹ ਆਪਾਂ ਨੂੰ ਹੀ ਕਹਿਣਗੇ, ਆਪਾਂ ਹੋਰ ਕਿਹਨੂੰ ਕਹਿਣਗੇ।
ਹੂੰ। ਹੂੰ।
ਲੈ ਮੈਂ ਵੋਟਾਂ ਦੇ ਵਿੱਚ ਖੜਾ ਸੀਗਾ, SHO ਦਾਖੇ ਦਾ ਕਹਿ ਰਿਹਾ ਸੀ ਉਹਨਾਂ ਟਾਈਮਾਂ ਦੇ ਵਿੱਚ, ਪਤਾ ਨਹੀਂ ਕਿਹੜਾ ਸੀਗਾ ਹੁਣ, ਕਹਿੰਦਾ ਲੈ ਤੂੰ ਭਾਂਡੇ ਵੇਚ ਵੇਚ ਕੇ ਤਾਂ ਕਹਿੰਦਾ ਤੂੰ ਚੋਣਾਂ ਲੜ ਰਿਹਾ ਵਾ।
ਹੂੰ।
ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਜੀ ਭਾਂਡੇ ਆਪਦੇ ਵੇਚ ਰਹੇ ਆ, ਲੋਕਾਂ ਦੇ ਤਾਂ ਨਹੀਂ ਵੇਚੇ, ਤੁਹਾਨੂੰ ਕੀ ਇਤਰਾਜ਼ ਆ?
ਹੂੰ। ਹੂੰ।
ਉੱਥੇ ਗਨਮੈਨ ਕਹੀ ਜਾਵੇ ਮੈਂ ਤਾਂ ਇੱਥੇ ਰਹਿਣਾ ਕੋਈ ਨਹੀਂ, ਇੱਥੇ ਤਾਂ ਟੀਟੂ ਬਾਣੀ ਦੇ ਘਰੇ ਤਾਂ ਚੂਹੇ ਆ, ਹੈਂ।
ਹੂੰ। ਹੂੰ। ਹੂੰ।
ਯਾਨੀ ਡਿਊਟੀ ਨਾ ਕਰਨ ਦੇ ਤਰ੍ਹਾਂ ਤਰ੍ਹਾਂ ਦੇ ਬਹਾਨੇ।
ਹੂੰ।
ਤੇ ਕੋਈ ਗੱਲ ਨਹੀਂ, ਬਾਹਲਾ ਫਿਕਰ ਨਾ ਕਰਿਆ ਕਰ। ਟੀਟੂ ਬਾਣੀਆ ਬੜਾ ਖੁਸ਼ ਹੁੰਦਾ ਵਾ, ਤੇ ਜਦੋਂ ਦੇਖਦਾ ਵਾ ਨੀਟੂ ਸ਼ਟਰਾਂ ਵਾਲਾ ਜਦੋਂ ਕੱਪੜੇ ਪਾੜ ਦਿੰਦਾ, ਚਾਹੇ ਕੱਖ ਕਰਦਾ, ਪਰ ਲੋਕ ਮੁੱਦੇ ਦੀ ਆਵਾਜ਼ ਚੁੱਕਦਾ ਵਾ।
ਹੂੰ।
ਕਰ ਅੱਜ ਕਈ ਪੱਤਰਕਾਰਾਂ ਨੇ, ਮੈਂ ਨਾਂ ਨਹੀਂ ਲੈਣਾ, ਨੀਟੂ ਵੀਰ
ਹੂੰ। ਹੂੰ।
ਆਹ ਜਿਹੜੀ ਚੰਡੀਗੜ੍ਹ ਕੁੜੀ ਬਾਂਹ ਛੱਡ ਹਲੋ, ਉਹਨੂੰ ਹੀਰੋ ਬਣਾਤਾ,
ਠੀਕ ਹੈ ਜੀ। ਬਿਲਕੁਲ ਜੀ।
ਉਹਨੂੰ ਆਸਮਾਨ ਤੇ ਚਾੜਤਾ, ਹੈਂ, ਉਹਨੂੰ ਅਵਾਰਡ ਤੱਕ ਦੇ ਦੇ,
ਹੂੰ। ਹੂੰ।
ਕਹਿਤਾ ਵੀ ਆ ਤਾਂ ਭਾਈ ਦਲੇਰੀ ਦਾ ਦੂਜਾ ਨਾਂ ਆ। ਤੇ ਗੱਲ ਸੁਣ, ਉਹ ਕੁੜੀ ਪਤਾ ਫਿਰ ਕੀ ਕਹਿੰਦੀ ਬਾਅਦ ਚ?
ਇੱਕ ਮੇਰੀ ਗੱਲ ਸੁਣੋਗੇ ਤੁਸੀਂ ਪਹਿਲਾਂ? ਹੂੰ।
ਕਹਿੰਦੀ ਮੈਂ ਤਾਂ ਪੁਲਿਸ ਵਾਲੇ ਦੇ ਚਪੇੜਾਂ ਮਾਰੂੰਗੀ।
ਹੂੰ।
ਹਲੋ ਕੀ ਮੈਂ ਤਾਂ MLA ਬਣਨਾ, MLA ਬਣਨਾ ਜਿਵੇਂ ਖੇਡ ਹੁੰਦਾ ਵਾ।
ਹੂੰ।
ਯਾਨੀ ਅੱਜ ਤਾਂ ਚਾਹੁੰਦੇ ਵੀ ਆਹ ਅਵਾਰਡ ਨੀਟੂ ਸ਼ਟਰਾਂ ਨੂੰ ਤਾਂ ਕੋਈ ਦੇਣ ਨਹੀਂ ਆਇਆ, ਸਾਰੀ ਜ਼ਿੰਦਗੀ ਉਹ ਲੋਕਾਂ ਵਾਸਤੇ ਲੜਦਾ ਰਿਹਾ ਵਾ।
ਹੂੰ।
ਹੁਣ ਤੂੰ ਦੱਸ।
ਮੈਂ ਹੁਣ ਤੁਹਾਨੂੰ ਗੱਲ ਦੱਸਾਂ,
ਹੂੰ
ਇੱਥੇ ਨਾ ਤਰਨ ਤਾਰਨ ਤੋਂ ਇਲੈਕਸ਼ਨ ਲੜੇ ਸੀਗੇ, ਮੈਂ ਸਾਰੇ ਰਿਪੋਰਟਰਾਂ ਨੂੰ, ਸਾਰੇ ਪੱਤਰਕਾਰਾਂ ਵੀਰਾਂ ਨੂੰ ਮੈਂ ਗੱਲ ਕਹੀ ਸੀਗੀ ਕਿ ਯੂਨੀਵਰਸਿਟੀ ਦੀ ਗੱਲ ਕਰੋ ਯਾਰ।
ਹੂੰ
ਯਾਰ ਜਿੰਨੇ ਮੰਤਰੀ ਹੈ, ਜਿੰਨੇ ਐਮਐਲਏ, ਕਿਸੇ ਨੇ ਕੀਤੀ? ਜਿੱਧਰ ਮੈਂ ਗੱਲ ਕੀਤੀ ਉਧਰ ਸਾਰੇ ਐਮਐਲਏ, ਸਾਰੇ ਐਮਪੀ, ਸਾਰੇ ਬੀਜੇਪੀ ਵਾਲੇ, ਸਾਰੇ ਕਾਂਗਰਸੀ, ਸਾਰੇ ਹੀ ਜਾਣੇ ਉੱਥੇ ਪਹੁੰਚ ਗਏ। ਕਿ ਜਦ ਕਿ ਸਾਡੀ ਮਜ਼ਹਬੀ ਸਿੱਖ ਕੌਮ ਜਿਹੜੀ ਹੈ ਨਾ, ਬੜੀ ਦਲੇਰ ਹੁੰਦੀ ਹੈ। ਉਹ ਮਜ਼ਹਬੀ ਸਿੱਖ ਕੌਮ ਗੁਰੂ ਕੇ ਬੇਟੇ, ਰੰਗਰੇਟੇ ਗੁਰੂ ਕੇ ਬੇਟੇ ਹੈ। ਅਸਲੀ ਜਿਹੜੇ ਸੇਵਾਦਾਰ ਆ, ਜਿਹੜੇ ਸੱਚੇ ਸਿੱਖ ਹੈ ਨਾ, ਜਿਨ੍ਹਾਂ ਨੂੰ ਰੱਬ ਨੇ, ਜਿਨ੍ਹਾਂ ਨੂੰ ਵਾਹਿਗੁਰੂ ਨੇ ਕਿਹਾ ਨਵਾਜਿਆ ਕਿ ਰੰਗਰੇਟੇ ਗੁਰੂ ਕੇ ਬੇਟੇ, ਠੀਕ ਹੈ ਜੀ।
ਹੂੰ।
ਸਾਡੀ ਕੌਮ ਨੂੰ ਮਜ਼ਾਕ ਕਰ ਸਕਦੇ ਆ ਲੋਕ, ਸਾਨੂੰ ਲੋਕ ਦਬਾ ਸਕਦੇ ਆ। ਅਸੀਂ ਉਹਨਾਂ ਲੋਕਾਂ ਦੇ ਕੰਨ ਖਿੱਚੇ ਆ, ਉਹਨਾਂ ਲੋਕਾਂ ਦੀ ਗੱਲ ਪ੍ਰਧਾਨ ਮੰਤਰੀ ਤੱਕ ਪਹੁੰਚਾਈ ਹੈ ਵੀ ਤੁਸੀਂ ਯੂਨੀਵਰਸਿਟੀ ਦੇ ਸਾਡੇ ਮਸਲੇ ਹੱਲ ਨਹੀਂ ਕਰ ਸਕਦੇ, ਤੁਹਾਡਾ ਕੀ ਫਾਇਦਾ ਪ੍ਰਧਾਨ ਮੰਤਰੀ ਬਣਨ, ਤੁਹਾਡਾ ਫਾਇਦਾ ਕੀ ਮੁੱਖ ਮੰਤਰੀ ਬਣਦਾ, ਤੁਹਾਡਾ ਕੀ ਫਾਇਦਾ ਐਮਐਲਏ ਬਣਦਾ।
ਅਸਲ ਵਿੱਚ ਪਤਾ ਗੱਲ ਕੀ ਆ? ਉਹ ਹੁਣ ਗੱਲ ਸੁਣ ਨੀਟੂ ਸ਼ਟਰ, ਨੀਟੂ ਵੀਰ, ਨੀਟੂ ਪਹਿਲਾਂ ਮੇਰੀ ਗੱਲ ਸੁਣ ਧਿਆਨ ਨਾਲ, ਇੱਥੇ 2 ਮਿੰਟ ਗੱਲ ਰੋਕ।
ਤੇ ਸਾਨੂੰ ਮੇਰੀ ਗੱਲ ਸੁਣੋ ਪਹਿਲਾਂ, ਮੇਰੀ ਗੱਲ ਸੁਣੋ। ਹੂੰ
ਲੜਾਈ ਤੇਰੀ ਤੇ ਮੇਰੀ ਹੋ ਗਈ, ਹਲੋ, ਤੇਰੀ ਮੇਰੀ ਹੋ ਗਈ, ਗੱਲ ਸਰਕਾਰ ਤੱਕ ਤਾਂ ਹਜੇ ਜਾਣੀ ਆ, ਹਲੋ।
ਹੂੰ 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 ਹਾਂ ਬਿਲਕੁਲ।
ਆ ਪਹਿਲੇ ਹੀ ਲੈ ਕੇ ਆ ਜਾਂਦੇ ਇੱਕ ਉਹ ਹਰਿਆਣੇ ਵਾਲਾ ਵਾਟਰ ਕੈਨਰ ਵਾਲਾ, ਹਲੋ, ਲੈ ਚਲੋ ਓਏ, ਅੰਦਰ ਵਾੜ ਦਿਓ ਓਏ, ਹਲੋ ਟਰੈਕਟਰ, ਹਲੋ ਅਸੀਂ ਆ ਗਏ, ਅਸੀਂ ਪੰਜਾਬ ਦੇ।
ਹੂੰ ਹਾਂ ਹੂੰ ਹੂੰ
ਉਹਨੇ ਕਦੇ ਹਰਿਆਣੇ ਦੇ ਮੁੱਦੇ ਚੱਕੇ ਆ?
ਹੂੰ
ਮੈਨੂੰ ਦੱਸੀ ਕਿ ਨਾ? ਹਲੋ, ਹਰਿਆਣੇ ਵਿੱਚ ਬੀਜੇਪੀ ਦੀ ਸਰਕਾਰ ਆ, ਉੱਥੇ ਕਦੇ ਇਹਨਾਂ ਨੇ ਮੁੱਦੇ ਚੱਕੇ ਆ?
ਹੂੰ
ਫਿਰ ਹੁਣ ਲੱਖੇ ਸਿਧਾਣੇ ਹੋਣੀ, ਭਾਨੇ ਹੋਣੀ ਵੜ ਜਾਂਦੇ ਆ। ਜਦੋਂ ਵੀ ਤੇਰੀ ਮੇਰੀ ਲੜਾਈ ਹੋ ਗਈ, ਹਲੋ, ਤੁਸੀਂ ਧਰਨੇ ਤੇ ਬਹਿ ਗਏ ਨੀਟੂ ਜੀ, ਹਲੋ, ਜਦੋਂ ਧਰਨੇ ਤੇ ਬੈਠਣ ਲੱਗੇ ਫੇਰ ਹੀ ਪਤਾ ਲੱਗੂ ਨਾ ਸਰਕਾਰ ਨੂੰ, ਹਲੋ।
ਹੂੰ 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 ਠੀਕ ਹੈ,
ਆਹ ਤਾਂ ਹੱਲਾ ਹੱਲਾ ਕਰ ਦਿੰਦੇ ਆ, ਹਲੋ, ਹੁੱਲਾ ਹੁੱਲਾ ਕਰ ਦਿੰਦੇ ਆ, ਗੱਲ ਨਾ ਤਾਂ ਸਮਝ ਪੈਂਦੀ ਵੀ ਕੀ ਹੋਇਆ ਕੀ ਨਹੀਂ ਹੋਇਆ, ਹਲੋ।
ਠੀਕ ਹੈ। ਹੂੰ
ਤੇ ਨਹੀਂ ਪਹਿਲਾਂ ਗੱਲ ਸੁਣੋ, ਇੱਕਦਮ ਹੀ ਮਾਹੌਲ।
ਮੇਰੀ ਗੱਲ ਸੁਣੋ ਭਾਜੀ, ਮੇਰੀ ਗੱਲ ਸੁਣੋ।
ਹੁਣ ਤੂੰ ਐ ਦੱਸ, ਜਿਹੜੀ ਪੁਲਿਸ ਪ੍ਰਸ਼ਾਸਨ ਆ ਉਹਨਾਂ ਦਾ ਇੱਕ ਮਕਸਦ ਹੈਗਾ ਨਾ ਵੀ ਲੋਕਾਂ ਦੀ ਰਾਖੀ ਕਰਨਾ, ਸੜਕਾਂ ਤੇ ਆਵਾਜਾਈ ਨਾ ਬਣੇ ਕਰਾਂ ਹੈ, ਉਹਨਾਂ ਨੂੰ ਲੰਘਣ ਨੂੰ ਉਹਨਾਂ
ਹੂੰ ਨਹੀਂ, ਪੁਲਿਸ ਪ੍ਰਸ਼ਾਸਨ ਆਪਣਾ ਕੰਮ ਕਰ ਰਹੀ ਹੈ। ਨਹੀਂ ਨਹੀਂ, ਪੁਲਿਸ ਪ੍ਰਸ਼ਾਸਨ ਆਪਣਾ ਕੰਮ, ਪ੍ਰਸ਼ਾਸਨ ਆਪਣਾ ਕੰਮ ਕਰ ਰਹੀ ਹੈ।
ਨਹੀਂ, ਉਹੀ ਗੱਲਬਾਤ ਕਰ ਰਿਹਾ, ਉਹੀ ਆਹ ਕਰ ਨਹੀਂ ਦਿੰਦੇ, ਹਲੋ, ਇੱਕਦਮ ਹੱਲਾ ਬੋਲ ਦਿੰਦੇ ਆ, ਜਿਵੇਂ ਨਾ ਬੁੱਢੇ ਨਾਲੇ ਪਿੱਛੇ ਕਿਉਂ ਨਹੀਂ ਕੋਈ ਲੜ ਰਿਹਾ,
ਇਹ ਲੀਡਰ ਲੋਕ ਨਹੀਂ ਕੰਮ ਕਰ ਦਿੰਦੇ, ਇਹ ਲੀਡਰ ਲੋਕ ਨਹੀਂ ਕੰਮ ਕਰ ਦਿੰਦੇ ਲੋਕ। ਹੂੰ ਲੁਧਿਆਣੇ ਵਿੱਚ ਲੋਕੀ ਜ਼ਿਆਦਾ, ਸਭ ਤੋਂ ਜ਼ਿਆਦਾ ਕੈਂਸਰ ਨਾਲ ਮਰ ਰਹੇ ਆ।
ਬੁੱਢੇ ਨਾਲੇ ਪਿੱਛੇ ਕਿਉਂ ਨਹੀਂ ਕੋਈ ਲੜ ਰਿਹਾ, ਮੈਨੂੰ ਦੱਸ। ਹਾਂ, ਕੈਸ ਬਾਊ ਜੀ, ਉਦੋਂ ਕਿਉਂ ਨਹੀਂ ਵਾਟਰ ਕੈਨਰ ਵਾਲਾ ਆਉਂਦਾ?
ਉਹ ਕਾਲਾ ਪਾਣੀ ਜਿਹੜਾ ਹਰ ਘਰਾਂ ਦੇ, ਹਰ ਕੂਚੇ ਦੇ, ਹਰ ਮਹੱਲੇ ਦੇ ਵਿੱਚ ਜਾ ਰਿਹਾ ਵਾ, ਉੱਥੇ ਕੋਈ ਨਹੀਂ ਬੋਲਦਾ,
ਹਲੋ, ਉਹ ਨਹੀਂ,
ਉੱਥੇ ਕੋਈ ਨਹੀਂ ਬੋਲੇਗਾ, ਉੱਥੇ ਨਹੀਂ ਕੋਈ ਬੋਲੇਗਾ, ਪਤਾ ਵਾ।
ਫਿਰ ਉੱਥੋਂ ਕੁਛ ਮਿਲਣਾ ਨਹੀਂ, ਉੱਥੋਂ ਕੁਛ ਮਿਲਣਾ ਨਹੀਂ ਬਾਈ, ਹਲੋ।
ਹੁਣ ਮੰਨ ਲਓ, ਹੁਣ ਇੱਕ ਮਿੰਟ, ਮੇਰੀ ਗੱਲ ਸੁਣੋ, ਮੇਰੀ ਗੱਲ ਤੇ ਪਹਿਲਾਂ ਸੁਣ ਲਓ।
ਹਾਂ ਹਾਂ
ਮੈਂ ਇੱਕ ਵਾਰੀ ਨਹੀਂ ਗੱਲ ਕੀਤੀ ਯੂਨੀਵਰਸਿਟੀ ਦਾ ਮਸਲਾ ਕਿਉਂ ਨਹੀਂ ਹੱਲ ਹੋਇਆ ਹੈ।
ਹਾਂ,
ਡਾਕਟਰ ਭੀਮ ਰਾਓ ਬਾਬਾ ਸਾਹਿਬ ਨੂੰ ਸਾਡੇ ਸੰਵਿਧਾਨ ਨੂੰ ਟਾਰਗੇਟ ਕੀਤਾ ਜਾਂਦਾ, ਹਰ ਧਰਮ ਦੀ ਫੋਟੋ ਲੱਗ ਗਈ ਹੈ। ਸਾਡੇ ਐਸਸੀ ਸਮਾਜ ਧਰਮ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ, ਅੱਜ ਤੱਕ ਉੱਥੇ ਕੋਈ ਫੋਟੋ ਨਹੀਂ ਲੱਗੀ। ਜੇ ਪੁਲਿਸ ਪ੍ਰਸ਼ਾਸਨ ਆਪਣਾ ਕੰਮ ਕਰ ਰਹੀ ਹੈ।
ਕੋਈ ਗੱਲ ਨਹੀਂ,
ਔਰ ਦੇਖੋ ਤਰਨ ਤਾਰਨ ਦੇ ਵਿੱਚ ਐਸਐਸਪੀ ਨੂੰ ਡਿਸਮਿਸ ਕਰਨ।
ਤੇਰਾ ਆਹ ਤੇਰਾ ਆਹ ਮੁੱਦਾ ਮੈਂ ਰਵਨੀਤ ਬਿੱਟੂ ਤੱਕ ਪਹੁੰਚਾਊਂਗਾ, ਆਪਾਂ ਲਵਾਵਾਂਗੇ।
ਮੇਰੀ ਗੱਲ ਸੁਣ ਲਓ, ਮੇਰੀ ਗੱਲ ਤੇ ਸੁਣ ਲਓ, ਮੇਰੀ ਗੱਲ ਤੇ ਸੁਣ ਲਓ।
ਹਾਂ
ਮੈਨੂੰ SSP ਨੂੰ ਸਸਪੈਂਡ ਕਰਨ ਦੇ ਵਿੱਚ ਕਿਹਦਾ ਹੱਥ ਸੀਗਾ?
ਹਾਂ ਹਾਂ ਹਾਂ।
ਸਾਰੀਆਂ ਸਰਕਾਰਾਂ ਮਿਲ ਗਈਆਂ। SSP ਨੂੰ ਥੋੜੀ ਲਾਈਨ ਲਵਾਉਣੀ ਅੱਗੇ, SSP ਥੋੜੀ ਵੋਟ ਪਵਾਉਣੀ ਅੱਗੇ। ਦੇਖੋ, SP ਨੇ ਸਿਰਫ ਹੈਂਡਲ ਕਰਨਾ ਹੁੰਦਾ ਵੀ ਆਹ ਕੰਮ ਕਰ ਦੋ।
ਉਹ ਯਾਰ ਨੀਟੂ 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 ਤੇ ਨੀਟੂ ਤੇ ਨਹੀਂ ਤੇ ਤੈਨੂੰ ਨਹੀਂ ਪਤਾ ਵੀਰੇ।
ਜਿਹੜਾ ਉਹਦੀ ਗੈਰ ਹਾਜ਼ਰੀ ਆ, ਉਹ ਚੋਣ ਕਮਿਸ਼ਨਰ ਥਿਆ, ਉਹਨੇ ਚੋਣ ਕਮਿਸ਼ਨਰ ਥਿਆ, ਉਹਨੇ ਸਸਪੈਂਡ ਕਰਤਾ। ਮਜ਼ਾ ਨਹੀਂ ਆ ਗੱਲ ਦਾ। ਇਹ ਸਾਰੀਆਂ ਸਿਆਸਤਾਂ ਭਾਜੀ, ਸਿਆਸਤਾਂ ਦਾ।
ਨੀਟੂ, ਗੱਲ ਸੁਣ ਧਿਆਨ ਨਾਲ, SSP ਜ਼ਿੰਮੇਵਾਰ ਆ, ਤੈਨੂੰ ਫੇਰ ਪਤਾ ਹੀ ਨਹੀਂ।
ਨਹੀਂ ਯਾਰ, ਉਹ ਭਰਾਵਾ ਨੇ ਲੈਣ ਥੋੜੀ ਲਵਾਉਣੀ ਉਹਨੇ।
ਉਹ ਫੇਰ ਉਹ ਜਵਾਕਾਂ ਵਾਲੀ ਗੱਲ ਕਰਦਾ ਯਾਰ। ਲੈ ਉਹ ਯਾਰ ਨੀਟੂ, ਬਾਲਾ ਬਾਲਾ ਦੇਖੋ ਦੇਖੋ, ਜਿਹਦੇ ਨਾਲ ਧੱਕਾ ਹੋਇਆ ਹੁੰਦਾ ਨਾ, ਗੱਲ ਸੁਣ ਧਿਆਨ ਨਾਲ, ਜਦੋਂ ਸਾਡੇ ਹਲਕੇ ਦਾਖੇ ਵਿੱਚ ਉਹ ਧੱਕਾ ਹੋਇਆ ਸੀਗਾ, ਉਦੋਂ ਚੀਕਾਂ ਮਾਰਦੇ ਸੀ ਆਹੀ ਲੋਕ, ਹਲੋ, ਜਿਹੜੇ ਅੱਜ ਕਹਿੰਦੇ ਆ ਵੀ SSP ਸਸਪੈਂਡ, SSP suspend ਹੋਣਾ ਚਾਹੀਦਾ।
ਵੋਟਾਂ ਪੈ ਗਈਆਂ ਉਹਨੇ ਚੱਲ ਕੀ। ਮੈਂ ਭਾਜੀ ਮੇਰੀ ਗੱਲ ਸੁਣੋ ਕੁੰਵਰ,
ਵੋਟ ਦਾ ਅਧਿਕਾਰ ਆਪਾਂ ਪਾਉਣ ਦਿੰਦੇ ਨਹੀਂ, ਖੌਫ ਇੰਨਾ ਬਣਾ ਦਿੰਦੇ ਆ। ਹਲੋ, ਹੈ ਇਹ ਨੀਟੂ, ਇਸ ਤਰ੍ਹਾਂ ਗੱਲ ਨਹੀਂ ਹੁੰਦੀ, ਜ਼ਿੰਮੇਵਾਰ SSP ਹੁੰਦਾ ਵਾ।
ਮੇਰੀ ਗੱਲ ਸੁਣੋ,
ਹਲੋ,
ਇਸ ਗੱਲ ਨੂੰ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕਿਹਾ ਕਿ ਪੁਲਿਸ ਨੂੰ ਆਪਣੀ ਸ਼ਾਨ ਸ਼ੌਕਤ ਬਣਾ ਕੇ ਰੱਖਣੀ ਪੈਣੀ ਹੈ ਕਿ ਜਿਹੜਾ ਐਸਐਸਪੀ ਦਾ ਸਸਪੈਂਡ ਹੋਣਾ ਵਾ, ਜਿਹੜਾ ਐਸਐਸਪੀ ਦਾ ਸਸਪੈਂਡ ਹੋਣਾ ਨਾ, ਮੇਰੀ ਗੱਲ ਸੁਣ, ਮੈਂ ਤਾਂ ਸਿੱਧੀ ਸਿੱਧੀ ਗੱਲ ਕੀਤੀ ਵੀ ਨਹੀਂ ਹੋਣੀ ਚਾਹੀਦੀ ਸੀ।
ਉਹ ਬਣਾ ਕੇ ਰੱਖਣੀ ਪੈਣੀ ਆ, ਆਪਾਂ ਬਣਾਉਣ ਤਾਂ ਦਿੰਦੇ ਨਹੀਂ। ਹਾਂ, ਕਿਉਂ ਨਹੀਂ ਸਸਪੈਂਡ ਹੋਣਾ? ਇੱਥੇ SSP ਵੀ ਹੁੰਦਾ ਬਾਈ ਜੀ, ਇਹਦੇ ਉੱਤੇ ਆਈਜੀ ਵੀ ਹੁੰਦਾ ਵਾ।
ਉਹ ਨਹੀਂ ਨਹੀਂ ਯਾਰ, ਨਹੀਂ, ਹੁਣ ਮੇਰੀ ਗੱਲ ਸੁਣ ਅਗਲੀ, ਚਲੋ ਚਲ ਛੱਡੋ।
ਹਲੋ ਨੀਟੂ ਨੀਟੂ, ਹਜੇ ਨਾ ਗੱਲ ਸੁਣ ਧਿਆਨ ਨਾਲ, ਹਜੇ ਨਾ ਗੱਲ ਸੁਣ ਧਿਆਨ ਨਾਲ, ਤੇਰਾ ਦਿਮਾਗ ਮੁੱਦਿਆਂ ਬਣੀ ਵਧੀਆ ਵਾ। ਹਲੋ, ਜਦੋਂ ਨਾ ਕੋਈ ਸਕੂਲ ਦੇ ਵਿੱਚ ਕਾਂਡ ਹੋ ਜੇ, ਹਲੋ, ਉਹਦਾ ਪ੍ਰਿੰਸੀਪਲ ਬਰਾਬਰ ਦਾ ਜ਼ਿੰਮੇਵਾਰ ਆ। ਗੱਲ ਸੁਣ ਧਿਆਨ ਨਾਲ।
ਚਲੋ ਤੁਹਾਡੀ ਗੱਲ ਮੰਨ ਲਈ।
ਹੁਣ ਹੁਣ ਗੱਲ ਸੁਣ ਧਿਆਨ ਨਾਲ।
ਹੁਣ 13 ਸਾਲ ਦੀ ਬੱਚੀ ਦਾ, ਸਾਡੇ 13 ਸਾਲ ਦੀ ਬੱਚੀ ਦਾ ਕਿਤੇ ਕੋਈ ਬੋਲਿਆ? ਸਾਰੇ ਆਪਣੀ ਆਪਣੀਆਂ ਨਿਊਜ਼ਾਂ ਇਕੱਠੀਆਂ ਕਰਨ ਦੇ ਬੈਠੇ ਆ, ਸਾਰੇ ਆਪਣੇ ਆਪ ਨੂੰ ਹਾਈਲਾਈਟ ਕਰਨ ਬੈਠੇ ਕਿ ਮੈਂ ਕੀਤਾ, ਮੈਂ ਕੀਤਾ।
ਨਹੀਂ ਨਹੀਂ ਨਹੀਂ,
ਮੈਂ ਕਹਿੰਦਾ ਵੀ ਸਾਰਿਆਂ ਨੂੰ ਰਲ ਕੇ ਕਿਉਂ ਨਹੀਂ ਕਿਹਾ ਫਾਂਸੀ ਦੇਣੀ? ਹੁਣ ਕਿਉਂ ਨਹੀਂ ਮੋਮਬੱਤੀਆਂ ਜਗੀਆਂ? ਹੁਣ ਕਿਉਂ ਨਹੀਂ ਲੋਕਾਂ ਨੇ ਸੰਘਰਸ਼ ਕੀਤਾ? ਹੁਣ ਕਿੱਥੇ ਗਏ ਲੋਕ?
ਨਾ ਨਾ, ਨਹੀਂ, ਬਸ ਬਸ ਬਸ, ਮਰ ਗਏ, ਮਰ ਗਏ ਜੀ, ਮਰ ਗਏ ਤੇ ਮਰ ਗਏ ਤਾਂ ਪੂਰੇ ਮਰ ਗਏ।
ਹੁਣ ਲੋਕ ਕਿੱਥੇ ਗਏ? ਮਰ ਗਏ ਲੋਕ? ਜਿੰਦੇ ਆ ਲੋਕ।
ਆਪਾਂ ਆਪਣੇ ਹੱਥ 'ਚ ਕੁਛ ਹੈ ਨਹੀਂ, ਆਪਾਂ ਜਿੰਨਾ ਕੁ ਜੋਗੇ ਸੀਗੇ ਉਨਾ ਜੋਗੇ ਆਪਾਂ ਕਰਤਾ। ਆਪਾਂ ਆਪਣੇ ਹੱਥ 'ਚ ਕੁਛ ਹੈ ਨਹੀਂ ਸੀ।
ਬਾਕੀ ਭਾਜੀ ਮੈਂ ਤਾਂ ਗੱਲ ਬਾਕੀ ਦੀ ਗੱਲ ਕੀਤੀ ਨਾ, ਮੈਨੂੰ ਦੋ ਮੈਂ ਥੱਪੜ ਵੀ ਮਾਰ ਦਿੰਦਾ।
ਹਾਂ,
ਮੈਂ ਕੀ ਕਰਨਾ, ਮੈਂ ਤਾਂ ਗਰੀਬ ਬੰਦਾ ਸੀਗਾ। ਮਰਿਆ ਪਾਪੀ, ਮਰਿਆ ਪਾਪੀ।
ਚਲੋ ਕੋਈ ਗੱਲ ਨੀ, ਬੰਦਾ ਵਧੀਆ, ਬੰਦਾ ਵਧੀਆ।
ਜੇ ਸੰਨੀ ਦਿਓਲ ਜਿੱਥੇ, ਜੇ ਸੰਨੀ ਦਿਓਲ ਪੁੱਛਦਾ ਜਾ ਕੇ ਵੀ ਤੁਸੀਂ ਗੁਰਦਾਸਪੁਰ ਕਿਉਂ ਨਹੀਂ ਗਏ?
ਨਾ, ਉਹ ਨਹੀਂ, ਉਹਨਾਂ ਨੇ ਪੁੱਛਣਾ ਬਾਊ ਜੀ, ਨਹੀਂ ਪੁੱਛਣਾ।
ਨਹੀਂ, ਕਿਉਂ ਨਹੀਂ ਪੁੱਛਣਾ?
ਆਪਾਂ ਨਹੀਂ ਉਹ ਯਾਰ ਹੌਸਲੇ ਤੇ ਤੇਰੇ ਵਰਗੇ ਹੌਸਲੇ ਕਿੱਥੇ ਬਣ ਜਾਣਗੇ ਕਿਸੇ ਦੇ ਵਿੱਚ ਹੀ ਆਖਰ।
ਕਿਉਂ ਨਹੀਂ ਯਾਰ? ਮੇਰੀ ਗੱਲ, ਉੱਥੇ ਕੈਂਡੀਡੇਟ ਸੀਗਾ। ਜੇ ਮੈਂ ਹੁੰਦਾ ਤਾਂ ਮੈਂ ਸੰਨੀ ਨੂੰ ਪੁੱਛਣਾ ਵੀ ਗੁਰਦਾਸਪੁਰ ਵਾਲਿਆਂ ਨੇ ਵੋਟਾਂ ਪਾ ਕੇ ਤੁਹਾਨੂੰ ਗਲਤੀ ਕੀਤੀ?
ਤੁਸੀਂ ਆ ਗੱਲ ਸੁਣ ਧਿਆਨ ਨਾਲ, ਉਹ ਗੱਲ ਸੁਣ, ਗੱਲ ਸੁਣ,
ਤੁਸੀਂ ਜਿਹੜੇ ਲੋਕੀ ਆਪਣੇ ਉਂਗਲੀਆਂ ਵੱਢ ਕੇ, ਹੱਥ ਵੱਢ ਕੇ ਦਿੰਦੇ ਨਾ ਭਾਜੀ, ਉਹਨਾਂ ਨੂੰ ਪੁੱਛ ਕੇ ਦੇਖੋ, ਉਹਨਾਂ ਦੇ ਹੱਥਾਂ ਦੇਖੋ, ਉਹਨਾਂ ਦੇ ਹੱਥਾਂ ਦੀ ਆਵਾਜ਼ ਚੱਕਣੀ ਪੈਣੀ ਸਾਨੂੰ।
ਤੂੰ ਹੁਣ ਸੁਣਦਾ ਤਾਂ ਨਹੀਂ ਗਾ। ਪਹਿਲਾਂ ਮੇਰੀ ਇਹ ਗੱਲ ਸੁਣ ਧਿਆਨ ਨਾਲ,
ਅੱਜ ਸਾਡੇ ਘਰ ਪੀਪੇ ਦਾ ਆਟਾ ਨਹੀਂ ਹੁੰਦਾ, ਸਾਨੂੰ ਟੈਨਸ਼ਨਾਂ ਪਈਆਂ ਹੁੰਦੀਆਂ।
ਹੁਣ ਸੁਣ ਤਾਂ ਲੈ ਹੁਣ ਮੇਰੀ ਗੱਲ।
ਸਾਨੂੰ ਸਰਕਾਰਾਂ ਨਾਲ, ਅਸੀਂ ਸਰਕਾਰਾਂ ਨੂੰ ਸਮਝਾਉਣਾ ਚਾਹੁੰਦੇ ਹਾਂ, ਸਰਕਾਰ ਸਾਡੀ ਗੱਲ ਨਹੀਂ ਸਮਝਦੀ, ਸਰਕਾਰ ਸਾਡਾ ਮਜ਼ਾਕ ਬਣਾ ਕੇ ਰੱਖ ਦਿੰਦੀ ਆ।
ਉਹ ਮੇਰੇ ਪਹਿਲਾਂ ਸੁਣ ਤਾਂ ਲੈ ਹੁਣ ਗੱਲ, ਉਹ ਸੁਣ ਤਾਂ ਲੈ ਹੁਣ ਗੱਲ। ਜਿਹੜੇ ਨੀਟੂ ਸ਼ਟਰਾਂ ਵਾਲੇ ਦੇ ਵਿੱਚ ਹੌਸਲੇ ਆ, ਉਹ ਆਮ ਬੰਦੇ ਚ ਆ ਜਾਣਗੇ?
ਨਹੀਂ, ਆਮ ਬੰਦੇ ਦੇ ਪਰ ਆਪਾਂ ਦੱਸਾਂਗੇ ਨਾ ਉਹਨਾਂ ਨੂੰ।
ਨਹੀਂ ਫੇਰ ਜਦੋਂ ਨਹੀਂ ਆਉਣੇ ਯਾਰ, ਫੇਰ ਉਹ ਨਹੀਂ ਬੋਲ ਸਕਦੇ ਉਹ ਯਾਰ।
ਨਹੀਂ, ਮੇਰੀ ਗੱਲ, ਅਸੀਂ ਕਿਹੜਾ ਸ਼ਕਤੀਮਾਨ ਆ, ਠੀਕ ਹੈ ਨਾ?
ਤੂੰ ਗੱਲ ਫਾਲੋ ਕਰ ਹਲੋ।
ਅਸੀਂ ਕਿਹੜਾ ਸ਼ਕਤੀਮਾਨ, ਅਸੀਂ ਵੀ ਹੌਸਲੇ ਇਹਨਾਂ ਲੋਕਾਂ ਵੱਲ ਦੇਖ ਕੇ ਲਿਆਂਦੇ ਆ।
ਆ ਸਿਆਣੇ ਜਿਹੜੇ ਜੇ ਉਹ ਨਹੀਂ ਆ ਜਾਗਰੂਕ ਹੋਣੇ ਆ ਤਾਂ ਸਿਆਣੇ ਲੋਕ ਨੇ, ਸਿਆਣੇ ਲੋਕ ਕਦੇ ਜਾਗਰੂਕ ਨਹੀਂ ਹੁੰਦੇ ਬਾਈ ਜੀ।
ਇਹਨਾਂ ਲੋਕਾਂ ਨੂੰ ਸਾਨੂੰ ਜਾਗਰੂਕ ਕਰਨਾ ਪੈਣਾ ਇੱਕ ਵਾਰੀ। ਹੋਣਗੇ
ਹਲੋ, ਇਹਨਾਂ ਨੇ ਕਿਸੇ ਦਾ ਕੋਈ ਟਾਰਗੇਟ ਨਹੀਂ ਕਰਨਾ। ਹਲੋ, ਠੀਕ ਨੇ ਗੱਲ? ਹਰੇਕ ਨੇ ਆਪਣਾ ਲੋਟ ਦੇਖਣਾ ਵਾ। ਆਪਾਂ ਵੀ ਆਪਣਾ ਲੋਟ ਦੇ ਸਕਦੇ ਸੀਗੇ, ਆਪਾਂ ਨਹੀਂ ਦੇਖਿਆ। ਆਪਾਂ ਹੈਗੇ ਜਜ਼ਬਾਤੀ ਲੋਕ, ਗੱਲ ਸੁਣ ਧਿਆਨ ਨਾਲ, ਆਪਾਂ ਦਿਮਾਗ ਨਾਲ ਨਹੀਂ ਚੱਲਦੇ, ਹੈਲੋ, ਠੀਕ ਨੀ ਗੱਲ? ਤੇ ਆਪਾਂ ਦਿਲ ਤੋਂ ਚੱਲਦੇ ਹਾਂ, ਜਜ਼ਬਾਤੀ ਲੋਕ ਆ, ਠੀਕ ਨੀ ਗੱਲ?
ਅੱਜ ਲੋਕੀ ਲੱਖਾਂ ਲੱਖਾਂ ਮੁੱਦੇ ਲੈ ਕੇ ਮੇਰੇ ਕੋਲ ਆਉਂਦੇ, ਮੈਂ ਕਿੰਨੇ ਕੁ ਮੁੱਦੇ ਹੱਲ ਕਰਦਾ, ਮੈਂ ਕਿਹੜਾ ਮੰਤਰੀ ਲੱਗਾ, ਪਰ ਮੈਂ ਜਿੰਨੇ ਜੋਗਾ ਹੁੰਦਾ ਮੈਂ ਸਰਕਾਰੀ ਦਰਬਾਰ ਜਾਂਦਾ ਵਾਂ, ਉਹਨਾਂ ਨੂੰ ਆਪਣੇ ਗੱਲ ਰੱਖਦਾ।
ਹਾਂ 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 ਹਾਂ
ਯਾਰ ਹੁਣ ਉਹ ਕੁੜੀ ਦੇ ਘਰ ਗਏ ਸੀਗੇ ਆਪਾਂ ਕੋਈ ਵੀਡੀਓ ਨਹੀਂ ਪਾਈ। ਆਪਾਂ ਕਿਉਂ ਵੀਡੀਓ ਪਾਈਏ? ਆਪਾਂ ਉੱਥੇ ਦੱਸਣਾ ਹੈ ਕਿ ਇਹਨਾਂ ਦੇ ਘਰ ਗਏ ਸੀਗੇ ਆਪਾਂ ਜਾ ਕੇ ਏਦਾਂ ਕੀਤਾ।
ਹੂੰ ਹੂੰ
ਨਹੀਂ ਯਾਰ, ਗੱਲ ਸਾਨੂੰ ਦੁੱਖ ਹੋਇਆ, ਸਾਡੀ ਭੈਣ ਸੀ, ਸਾਡੀ ਧੀਆਂ ਵਰਗੀ ਸੀ, ਸਾਨੂੰ ਦੁੱਖ ਸੀਗਾ।
ਉਹ ਸਭ ਸਮਝ ਗਿਆ, ਸਮਝ ਗਿਆ ਮੈਂ ਗੱਲ।
ਪਰ ਜਿੱਥੋਂ ਦੇ ਆ ਲੋਕ ਨਾ ਦੇਖੋ, ਨਹੀਂ ਮੇਰੀ ਗੱਲ ਸੁਣ ਲਓ, ਅੱਜ ਜਿਹੜੇ ਅੱਜ ਵਿਚਾਰੇ ਗਰੀਬ, ਵਿਚਾਰੇ ਬਹੁਤ ਗਰੀਬ ਪਰੇਸ਼ਾਨ ਆ, ਕੋਈ ਹੱਲ ਸੁਣਦਾ ਤਾਂ ਗਰੀਬਾਂ ਦਾ?
ਚੱਲ ਹੋਰ ਠੀਕ ਆ।
ਵੋਟਾਂ ਲੈ ਕੇ ਇਹ ਲੋਕ ਉਹ ਜਾਂਦੇ ਆ, ਉਹ ਜਾਂਦੇ ਆ, ਤੇ ਸਾਡੇ ਹੱਲ ਕਿੰਨੇ ਕਰਨੇ ਆ?
ਹੂੰ
ਹੁਣ ਸਿੱਧੂ ਮੈਨੂੰ ਆਪਣੇ ਹਾਰ ਦਾ ਦੁੱਖ ਨਹੀਂ ਹੈਗਾ, ਹਾਰਿਆ ਤੇ ਵਿਚਾਰਾ ਸਿੱਧੂ ਮੂਸੇਵਾਲਾ ਵੀ ਸੀਗਾ, ਉਹ ਕਿਹੜਾ ਵਿਚਾਰਾ ਜਿੱਤ ਗਿਆ ਸੀ।
ਚਲੋ ਕੋਈ ਗੱਲ ਨਹੀਂ, ਹੋਣਗੇ ਹੱਲ। ਹੂੰ ਨਹੀਂ ਕੋਈ ਗੱਲ ਨੀ, ਚੱਲ।
ਪਰ ਹਾਰ ਜਿੱਤ ਦਾ ਫੈਸਲਾ ਤੇ ਲੋਕ ਕਰਦੇ ਆ, ਲੋਕਤੰਤਰ ਹੈ, ਲੋਕ ਅਦਾਲਤ ਹੈ, ਇਹ ਲੋਕ ਦੇ ਵਿੱਚ।
ਹੂੰ ਚੱਲ ਠੀਕ ਹੈ ਨੀਟੂ, ਹੁਣ ਕੋਈ ਆ ਗਿਆ ਸੀ ਮੇਰੇ ਕੋਲ, ਹਲੋ, ਮੈਂ ਕਰ ਲਾਂਗੇ ਇੱਧਰ, ਫੇਰ ਮਿਲਦੇ ਆ।
ਚਲੋ ਬਾਕੀ ਕਰ ਲਓ ਤੇ ਕੋਈ ਗੱਲ ਨਹੀਂ। ਤੇ ਬਾਕੀ ਯਾਰ ਮੇਰੀ ਬੇਇੱਜ਼ਤੀ ਕਰ ਲੈਂਦਾ, ਪਰ ਮੇਰੇ ਵੋਟਰਾਂ ਦੀ ਨਾ ਬੇਇੱਜ਼ਤੀ ਕਰਦਾ, ਮੈਨੂੰ ਦੋ ਥੱਪੜ ਹੀ ਮਾਰ ਲਵੇ ਕੋਈ ਗੱਲ ਨਹੀਂ,
ਹਾਂ ਹੋ ਕੇ ਜਾਈ ਮੇਰੇ ਕੋਲ। ਨਹੀਂ ਚਲ ਕੋਈ ਗੱਲ ਨਹੀਂ, ਭਰਾ ਵਾ, ਭਰਾ ਵਾ, ਕੋਈ ਗੱਲ ਨਹੀਂ, ਕਈ ਵਾਰ।
ਵੋਟਰਾਂ ਦੀ ਬੇਇੱਜ਼ਤੀ। ਮੈਂ ਤੇ ਹਜੇ ਹਜੇ ਕਹਿੰਦਾ ਮੇਰੇ ਦੋ ਥੱਪੜ ਮਾਰ ਦਿੰਦਾ ਕੋਈ ਗੱਲ ਨਹੀਂ, ਮੇਰੇ ਅੱਗੇ ਮੇਰੀ ਕਿਹੜਾ ਕੋਈ ਵਜੂਦ ਆ, ਠੀਕ ਹੈ ਨਾ?
ਨਹੀਂ ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨੀ, ਮੈਂ ਸੁਣ ਲਈ ਸੀ
ਪਿਆਰ ਨਾਲ ਕਹਿੰਦਾ ਮੈਂ ਤੇਰੇ ਭਰਾ। ਅਸੀਂ ਉਹਦੇ ਕੋਲ ਇੱਕ ਕੱਪ ਚਾਹ ਦੋ ਬਿਸਕੁਟ ਖਾਧੇ, ਉਹਨੇ ਮੇਰੀ ਬੇਇੱਜ਼ਤੀ, ਮੇਰੇ ਵੋਟਰਾਂ ਦੀ ਬੇਇੱਜ਼ਤੀ ਨਹੀਂ ਕਰਦੀ।
ਕੋਈ ਗੱਲ ਨਹੀਂ, ਕੋਈ ਗੱਲ
ਲੋਕੀ ਵੋਟਰ ਮੇਰੇ ਗਾਲਾਂ ਕੱਢਦੇ, ਉਹਨੂੰ ਵੀ ਵਿੱਚੇ ਮੈਨੂੰ ਵੀ ਕੱਢਦੇ ਆ, ਕਹਿੰਦੇ ਤੂੰ ਉੱਥੇ ਕੀ ਕਰਨ ਗਿਆ ਸਾਲਿਆ।
ਹੂੰ ਹੂੰ
ਮੈਂ ਕਿਹਾ ਭਾਈ ਮੈਨੂੰ ਪਤਾ ਨਹੀਂ, 2 ਮਹੀਨੇ ਹੋ ਗਏ ਕਾਲ ਕਰਦੇ ਆ, ਇਹ 2 ਮਹੀਨੇ ਮੈਨੂੰ ਕੀ ਪਤਾ ਸੀਗਾ ਇਦਾਂ ਦੇ ਹੋਣੇ ਕਿ ਤੁਹਾਡੀ ਬੇਇੱਜ਼ਤੀ ਨਹੀਂ, ਜੇ ਮੈਨੂੰ ਪਤਾ ਤੁਹਾਡੀ ਬੇਇੱਜ਼ਤੀ ਨਹੀਂ, ਮੈਂ ਠੁੱਡ ਨਹੀਂ ਮਾਰਦਾ ਹੁੰਦਾ Podcast ਤੁਹਾਨੂੰ, ਲੱਖਾਂ ਹੀ Podcast ਤੁਰੇ ਫਿਰਦੇ ਮੇਰੇ ਆਲੇ ਦੁਆਲੇ।
ਚੱਲ ਚੱਲ ਕੋਈ
ਹਜੇ ਵੀ ਚੰਡੀਗੜ੍ਹ ਦੇ ਵਿੱਚ, ਚੰਡੀਗੜ੍ਹ ਦੇ ਘੱਟੋ ਘੱਟ 16 ਪੋਸਟਰ ਕਰਨ।
ਚੱਲ ਕੋਈ ਗੱਲ ਨਹੀਂ। ਗੱਲ ਸੁਣ, ਸੁਣ ਤਾਂ ਲੈ, ਤੇਰੀ ਥਾਂ ਤੇ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਵਾਂ, ਉਹਨਾਂ ਹੀ ਹੋਇਆ।
ਹਾਂਜੀ,
ਠੀਕ ਹੈ, thank you, ਮਿਹਰਬਾਨੀ।
ਨਹੀਂ ਮਾਫੀ ਕਿਉਂ ਮੰਗਣੀ, ਮੈਂ ਕਿਹੜਾ ਰੱਬ ਲੱਗਾ, ਪਰ ਮੈਂ ਕਹਿੰਦਾ ਵੋਟਰਾਂ ਦੀ ਬੇਇੱਜ਼ਤੀ ਨਹੀਂ ਕਰਨੀ।
ਨਹੀਂ ਨਹੀਂ ਚਲੋ,
ਮੇਰੇ ਕੋਲ ਨਾ ਮੰਗੇ ਮਾਫੀ, ਮੇਰੇ ਵੋਟਰਾਂ ਤੋਂ ਮੰਗੇ, ਮੈਨੂੰ ਭਾਵੇਂ ਜੁੱਤੀਆਂ ਮਾਰ ਲਵੇ।
ਨਹੀਂ ਨਹੀਂ
ਹੋਰ ਦੱਸ।
ਨਹੀਂ ਨਹੀਂ ਚਲੋ ਕੋਈ ਗੱਲ ਨਹੀਂ, ਠੀਕ ਹੈ, ਮਿਲਦੇ ਆ ਫਿਰ।
ਠੀਕ ਹੈ, ਓਕੇ।